ਜਾਣਕਾਰੀ ਆ, ਮੈਂ ਆਪ ਜੀ ਦੇ ਨਾਲ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਅੱਜ ਮੈਂ ਦੇਖਿਆ ਵੀ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੁਝ ਪੁਤਲੇ ਫੂਕੇ ਜਾ ਰਹੇ ਨੇ ਕੁਝ ਸ਼ਰਾਰਤੀ ਅਨਸਰਾਂ ਦੇ, ਜਾਂ ਮੈਨੂੰ ਮਾਈਨੋਰਟੀ ਕਮਿਸ਼ਨ ਦੇ ਵਿੱਚ ਕੁਝ ਕੰਪਲੇਂਟਾਂ ਵੀ ਆਈਆਂ, ਕੁਝ ਵੀਡੀਓਜ਼ ਵੀ ਲੋਕਾਂ ਨੇ ਭੇਜੀਆਂ ਵਾ ਔਰ ਬਹੁਤ ਸਾਰੇ ਪਾਸਟਰ ਸਾਹਿਬਾਨਾਂ ਦੀਆਂ ਕਾਲਾਂ ਆਈਆਂ ਵਾ, ਬਹੁਤ ਸਾਰੇ ਮਸੀਹ ਭਾਈਚਾਰੇ ਦੇ ਲੋਕਾਂ ਦੇ ਮੈਨੂੰ ਫੋਨ ਆਏ ਨੇ ਔਰ ਮੈਨੂੰ ਵੀਡੀਓਜ਼ ਵੀ ਉਹਨਾਂ ਨੇ ਭੇਜੀਆਂ ਆਪਣੀਆਂ ਔਰ ਕੰਪਲੇਂਟਾਂ ਵੀ ਸਾਡੇ ਮਾਈਨੋਰਟੀ ਕਮਿਸ਼ਨ ਦੇ ਵਿੱਚ ਕੀਤੀਆਂ ਵਾ ਵੀ ਕੁਝ ਸ਼ਰਾਰਤੀ ਅਨਸਰ, ਜਿਨ੍ਹਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਹੈ ਤੇਜਸਵੀ ਮਨਹਾਸ ਕਰਕੇ, ਭਾਨਾ ਸਿੱਧੂ, ਭਗਤ ਸਿੰਘ ਦਵਾਬੀ, ਇਹਨਾਂ ਵਰਗੇ ਲੋਕ ਜਿਹੜੇ ਨੇ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਪਾਸਟਰ ਸਾਹਿਬਾਨਾਂ ਦੇ ਪੁਤਲੇ ਬਣਾ ਕੇ ਫੂਕ ਰਹੇ ਨੇ ਔਰ ਚਰਚ ਨੂੰ ਪਖੰਡਵਾਦ ਕਹਿ ਰਹੇ ਨੇ ਜਾਂ ਚਰਚ ਨੂੰ ਡੇਰਾ ਕਹਿ ਕੇ ਸੰਬੋਧਿਤ ਕਰਦੇ ਨੇ। ਇਹ ਚੀਜ਼ਾਂ ਦੇ ਨਾਲ ਸਮੁੱਚੇ ਮਸੀਹ ਭਾਈਚਾਰੇ 'ਚ ਭਾਰੀ ਰੋਸ਼ ਆ। ਔਰ ਇੱਕ ਮੈਂ ਗੱਲ ਇੱਥੇ ਕਲੀਅਰ ਕਰਦਾ ਵੀ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਕੋਈ ਖਰਾਬ ਨਹੀਂ ਕਰ ਸਕਦਾ। ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਆਪਸ 'ਚ ਮਿਲ ਬੈਠ ਕੇ ਰਹਿੰਦੇ ਨੇ। ਅਗਰ ਕੋਈ ਇਹਨਾਂ ਦੀ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਅਗਰ ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਕੋਈ ਲੜਾਉਣ ਦੀ ਕੋਸ਼ਿਸ਼ ਕਰੇਗਾ, ਇਹ ਮਾਈਨੋਰਟੀ ਕਮਿਸ਼ਨ ਕਦੀ ਬਰਦਾਸ਼ਤ ਨਹੀਂ ਕਰੇਗਾ। ਅੱਜ ਮੈਂ ਜਲੰਧਰ ਸੀਪੀ ਨੂੰ ਹਦਾਇਤ ਕੀਤੀ ਆ ਔਰ ਆਪਣੇ ਮਾਈਨੋਰਟੀ ਕਮਿਸ਼ਨ ਵੱਲੋਂ ਲਿਖ ਕੇ ਵੀ ਭੇਜਿਆ ਵਾ ਵੀ ਜਿਹੜੇ ਵੀ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ। ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਪੁਤਲੇ ਫੂਕੇ ਜਾਂ ਉਹਨਾਂ ਨੂੰ ਅਖੌਤੀ ਕਹਿ ਕੇ ਸੰਬੋਧਿਤ ਕਰੇ। ਬਹੁਤ ਭੱਦੀ ਗੱਲ ਆ। ਔਰ ਮੈਂ ਸਮੁੱਚੇ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਪੁਤਲੇ ਨਾ ਫੂਕੋ। ਮਾਈਨੋਰਟੀ ਕਮਿਸ਼ਨ ਤੁਹਾਡੇ ਲਈ ਖੜਾ ਵਾ, ਤੁਹਾਡੇ ਲਈ ਕੰਮ ਕਰ ਰਿਹਾ ਵਾ। ਜਿੱਥੇ ਵੀ ਕਿਤੇ ਆਉਣ ਜਾਣ ਦੀ ਲੋੜ ਪਏਗੀ, ਮੈਂ ਤੁਹਾਡੇ ਨਾਲ ਆਵਾਂ ਜਾਵਾਂਗਾ, ਕਿਉਂਕਿ ਮਾਈਨੋਰਟੀ ਕਮਿਸ਼ਨ ਪੰਜਾਬ ਸਰਕਾਰ ਨੇ ਔਰ ਸੰਵਿਧਾਨ ਨੇ ਤਾਂ ਹੀ ਬਣਾਇਆ ਸੀ ਵੀ ਜਿਹੜੇ ਘੱਟ ਗਿਣਤੀ ਦੇ ਵਰਗ ਦੇ ਲੋਕ ਨੇ, ਉਹਨਾਂ ਦੀ ਰੱਖਿਆ ਕੀਤੀ ਜਾਵੇ। ਤੁਹਾਡੀ ਰੱਖਿਆ ਕਰਨ ਦੇ ਲਈ ਮਾਈਨੋਰਟੀ ਕਮਿਸ਼ਨ ਖੜਾ ਵਾ ਔਰ ਮੈਂ ਬਹੁਤ ਜਲਦ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਇਹਨਾਂ ਲੋਕਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਵਾਂਗਾ ਔਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਇਹਨਾਂ ਨੂੰ ਸੁੱਟਿਆ ਜਾਊਗਾ। ਔਰ ਕਦੇ ਇਹ ਬਰਦਾਸ਼ਤ ਨਹੀਂ ਅਸੀਂ ਕਰਾਂਗੇ ਵੀ ਮਾਈਨੋਰਟੀਜ਼ ਨਾਲ ਸੰਬੰਧਿਤ, ਉਹ ਭਾਵੇਂ ਮੁਸਲਮਾਨ ਭਾਈਚਾਰਾ ਹੋਵੇ, ਜੈਨੀ ਭਾਈਚਾਰਾ ਹੋਵੇ, ਬੁੱਧੀ ਭਾਈਚਾਰਾ ਹੋਵੇ, ਮਸੀਹ ਭਾਈਚਾਰਾ ਹੋਵੇ ਜਾਂ ਇਹਦੇ ਨਾਲ ਨਾਲ ਸਾਡਾ ਪਿਆਰਾ ਹਿੰਦੂ ਭਾਈਚਾਰਾ ਹੋਵੇ ਜਾਂ ਸਿੱਖ ਭਾਈਚਾਰਾ ਹੋਵੇ, ਇਹਨਾਂ ਨੂੰ ਕੋਈ ਟਾਰਗੇਟ ਕਰੇ। ਅਗਰ ਕੋਈ ਟਾਰਗੇਟ ਕਰੇਗਾ ਤੇ ਜਤਿੰਦਰ ਮਸੀਹ ਗੌਰਵ ਉਹਨਾਂ ਦਾ ਵਿਰੋਧ ਕਰੇਗਾ। ਮੈਂ ਸਮੁੱਚੇ ਪਾਸਟਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਪਰਮੇਸ਼ਵਰ ਦੇ ਦਾਸਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਸ਼ਾਂਤੀ ਬਣਾ ਕੇ ਰੱਖੋ, ਕਿਉਂਕਿ ਸਾਡਾ ਪਰਮੇਸ਼ਵਰ ਸ਼ਾਂਤੀ ਦਾ ਰਾਜਕੁਮਾਰ ਹੈ। ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ।